ਦੋਸਤੋ, ਆਪਾਂ ਚੌ ਪਿੰਡ ਤੋਂ ਵੀਡੀਓ, ਸ਼ਾਰਟ ਵੀਡੀਓ ਕਵਰ ਕਰ ਰਹੇ ਹਾਂ। ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੂਗੀ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ HF ਤੇ ਜਰਸੀ ਦਾ ਕ੍ਰਾਸ ਦਿਖਾ ਰਹੇ ਹਾਂ, ਦੂਜਾ ਸੂਆ। ਮੁੱਲ ਰੇਟ ਇਹਦਾ ਫੋਨ ਤੇ ਰਹੂਗਾ ਤੇ ਦੁੱਧ ਇਹਨੇ ਕੱਢ ਦੇਣਾ 20 ਕਿਲੋ। ਦੂਜੇ ਨੰਬਰ ਤੇ ਪੰਜਾਬ ਵਾਲੀ ਜਰਸੀ ਆ ਗਈ, ਕੁਆਲਿਟੀ ਚੰਗੀ, ਮੂੰਹੋਂ ਚਾਰ ਦੰਦ ਜੀ, ਠੀਕ ਹੈ ਜੀ। ਤੇ ਇਹਦਾ ਵੀ ਮੁੱਲ ਫੋਨ ਤੇ, ਤੇ 18 ਕਿਲੋ ਦੁੱਧ ਕੱਢ ਦੂ, ਪੂਰੀ ਸਮੀ ਪਲੀ ਵੀ ਹੈ ਜੀ। ਤੀਜੇ ਨੰਬਰ ਤੇ ਆਪਾਂ ਤੁਹਾਨੂੰ ਤੋਰਾ ਤਾਰਾ ਕਰਾ ਦਿੰਦੇ ਹਾਂ ਚੈੱਕ। ਸ਼ਾਰਟ ਵੀਡੀਓ, ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੂ। ਲੈ ਚੱਲੋ ਜੀ, ਕਰੋ ਕੁਆਲਿਟੀ ਚੈੱਕ, ਫੇਸ ਪੂਰਾ ਚੰਗਾ ਤੇ ਦੁੱਧ ਪਾਊਗੀ ਮੱਝਾਂ ਵਰਗਾ, ਹਨਾ ਬਾਈ ਬੱਗੀ?
ਜਮਾ ਬਾਈ, ਇੱਕ ਨੰਬਰ।
ਨੰਬਰ ਬਾਈ ਦਾ 98761 24670, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਦੇਖ ਤੂੰ ਬੱਚੀ।
ਆਹ ਦੇਖੋ ਜੀ, ਮੁੱਲ ਇਹਦਾ ਵੀ ਫੋਨ ਤੇ ਰਹੂਗਾ। ਲੈ ਚਲੋ ਮਾੜੀ ਗਾਂਹ ਲੈ ਚਲੋ, ਲੰਮੀ ਲੈ ਚਲੋ, ਤੋਰਾ ਤਾਰਾ ਕਰਾ ਦਈਏ ਚੈੱਕ। ਆਹ ਦੇਖੋ ਜੀ।
ਜਿੱਦੇ ਸੂ ਯਾਰ ਬੱਚੀ ਦੱਸੂ।
ਦੱਸੂਗੀ ਬਾਈ, ਦੱਸੂਗੀ।
ਹਾਂ ਵੀ ਹੈਗੀ।
ਹੈਗੀ ਜਮਾ। ਆ ਲੈ ਚਲੋ ਜੀ, ਕੁਆਲਿਟੀ ਪੂਰੀ ਚੰਗੀ ਤੇ ਲੇਵਾ ਹੁਣ ਮੂਹਰ ਨੂੰ ਵੀ ਚੰਗਾ ਪਿਆ ਤੇ ਪਛਾਂ ਤੋਂ ਵੀ ਅਡਰ ਤੁਸੀਂ ਦੇਖ ਸਕਦੇ ਹੋ।
ਤੂੰ ਲਾਬੀ ਨੂੰ ਵੀ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।